ਹੈਲੋ, ਮੈਂ Dr 13 Kaur, welcome October. October ਮਹੀਨਾ ਆ ਗਿਆ ਤੇ ਇਹਦੇ ਨਾਲ ਹੀ ਤਿਉਹਾਰਾਂ ਦੀ ਹੋਏਗੀ ਰੌਣਕ, ਗ੍ਰਹਿਾਂ ਦੇ ਵਿੱਚ ਵੀ ਵੱਡੇ ਵੱਡੇ ਬਦਲਾਅ, ਪੂਰਾ ਮਹੀਨਾ ਸਾਡੇ ਜੀਵਨ ਤੇ ਨਵੇਂ ਅਸਰ ਪਾਉਣਗੇ। ਆਜੋ ਫਿਰ ਦੇਖੀਏ ਕਿ ਇਹ ਮਹੀਨਾ 12 ਰਾਸ਼ੀਆਂ ਲਈ ਸਿਹਤ, ਕੈਰੀਅਰ, ਪੈਸਾ ਤੇ ਪਰਿਵਾਰ ਦੇ ਮਾਮਲਿਆਂ 'ਚ ਕਿਹੜੇ ਸੰਕੇਤ ਦੇਣ ਜਾ ਰਿਹਾ ਆ। ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਕਿਉਂਕਿ ਅਖੀਰ 'ਚ ਮੈਂ ਤੁਹਾਨੂੰ ਇੱਕ ਵਿਲੱਖਣ ਉਪਾਅ ਦੱਸਣਾ ਹੈ ਜੋ ਘਰ ਦੇ ਵਿੱਚ ਸੁੱਖ ਸਮਰਿੱਧੀ ਪੈਦਾ ਕਰੇਗਾ। ਪਹਿਲਾਂ ਤਾਂ ਮੈਂ ਪੂਰੇ ਮਹੀਨੇ ਦੇ ਪੰਚਾਂਗ ਵਿੱਚ ਮੁੱਖ ਗ੍ਰਹਿਾਂ ਦੇ ਬਦਲਾਅ ਬਾਰੇ ਦੱਸਣ ਲੱਗੀ ਹਾਂ। ਸੂਰਜ 17 ਅਕਤੂਬਰ ਨੂੰ ਤੁਲਾ ਰਾਸ਼ੀ 'ਚ ਦਾਖਲ ਹੋ ਜਾਏਗਾ। ਬੁੱਧ ਗ੍ਰਹਿ 2 ਅਕਤੂਬਰ ਨੂੰ ਤੁਲਾ ਵਿੱਚ ਤੇ 24 ਅਕਤੂਬਰ ਨੂੰ ਬ੍ਰਿਸ਼ਚਿਕ 'ਚ ਚਲਾ ਜਾਣਾ। ਸ਼ੁੱਕਰ 9 ਅਕਤੂਬਰ ਨੂੰ ਕੰਨਿਆ 'ਚ, ਮੰਗਲ 27 ਅਕਤੂਬਰ ਨੂੰ ਬ੍ਰਿਸ਼ਚਿਕ 'ਚ, ਗੁਰੂ 18 ਅਕਤੂਬਰ ਨੂੰ ਕਰਕ 'ਚ ਤੇ ਸ਼ਨੀ ਪੂਰਾ ਮਹੀਨਾ ਮੀਨ ਰਾਸ਼ੀ 'ਚ ਰਹੇਗਾ। ਰਾਹੂ ਕੁੰਭ 'ਚ ਚੱਲ ਰਿਹਾ ਤੇ ਕੇਤੂ ਸਿੰਘ ਵਿੱਚ ਆਲਰੇਡੀ ਚੱਲ ਰਿਹਾ। ਇਹਨਾਂ ਦਾ ਡੇਢ ਡੇਢ ਮਹੀਨਾ, 18 ਮਹੀਨੇ, ਡੇਢ ਸਾਲ ਦਾ ਸਮਾਂ ਹੁੰਦਾ ਇੱਕ ਰਾਸ਼ੀ 'ਚ ਬਤੀਤ ਕਰਨ ਦਾ। ਸੋ ਆ ਜਾਓ ਫਿਰ ਜਲਦੀ ਨਾਲ ਵਾਰੀ ਮੇਖ ਰਾਸ਼ੀ ਦੀ। ਸਿਹਤ ਪੱਖੋਂ ਗੱਲ ਕਰਾਂ, ਸਰੀਰ 'ਚ ਗਰਮੀ ਵਧੇਗੀ, ਪਲੀਜ਼ ਪਾਣੀ ਦਾ ਇਨਟੇਕ ਵਧਾ ਦਿਓ, ਪਾਣੀ ਵੱਧ ਪੀਣਾ ਆ। ਕੈਰੀਅਰ ਪੱਖੋਂ ਮਹੀਨੇ ਦੇ ਅੰਤ ਤੱਕ ਨਵੀਆਂ ਡੀਲਾਂ ਪੂਰੀਆਂ ਹੋ ਜਾਣਗੀਆਂ, ਬੇਫਿਕਰ ਰਹੋ। ਪੈਸਾ ਆਵੇਗਾ ਤਾਂ ਸਹੀ, ਪਰ ਕਿਉਂਕਿ ਅਚਾਨਕ ਖਰਚਾ ਵੱਧ ਸਕਦਾ ਇਸ ਮਹੀਨੇ, ਇਸ ਲਈ ਧਿਆਨ ਰੱਖਣਾ ਹੈ। ਤੁਹਾਡੇ ਪਰਿਵਾਰ ਵਿੱਚ ਭੈਣ ਭਰਾਵਾਂ ਨਾਲ ਕੋਈ ਆਪਸ 'ਚ ਛੋਟੀਆਂ-ਮੋਟੀਆਂ ਗਲਤਫਹਿਮੀਆਂ ਪੈਦਾ ਹੋ ਸਕਦੀਆਂ। ਤੁਸੀਂ ਉਪਾਅ ਕਰ ਦਿਓ, ਹਰ ਮੰਗਲਵਾਰ ਹਨੂਮਾਨ ਜੀ ਨੂੰ ਲਾਲ ਚੋਲਾ ਤੇ ਜਾਮਣੀ ਰੰਗਾ ਇੱਕ ਫੁੱਲ ਸੋਹਣਾ ਤਰੋ ਤਾਜ਼ਾ ਚੜਾ ਦਿਓ। ਬ੍ਰਿਖ ਰਾਸ਼ੀ, ਸਿਹਤ ਪੱਖੋਂ ਪੇਟ ਤੁਹਾਡਾ ਤੇ ਸ਼ੂਗਰ ਲੈਵਲ the please ਧਿਆਨ ਰੱਖਣਾ। ਕੈਰੀਅਰ ਪੱਖੋਂ 24 ਤੋਂ ਬਾਅਦ ਤੁਹਾਡੇ ਨਵੇਂ ਕੰਮ ਸ਼ੁਰੂ ਹੋ ਜਾਣਗੇ। ਪੈਸੇ ਦੀ ਗੱਲ ਕਰਾਂ, 18 ਤਰੀਕ ਤੋਂ ਬਾਅਦ ਘਰੇਲੂ ਖਰਚ ਵਧਣਾ ਹੈ ਤੁਹਾਡਾ ਤੇ ਪਰਿਵਾਰ ਦੇ ਵਿੱਚ ਕਿਰਪਾ ਕਰਕੇ ਮਾਤਾ ਪਿਤਾ ਦੀ ਸੇਵਾ ਕਰੋ, ਉਹਨਾਂ ਦਾ ਖਿਆਲ ਰੱਖੋ, ਸਿਹਤ ਦੀ ਸੰਭਾਲ ਰੱਖੋ। ਉਪਾਅ ਕਰ ਲਿਓ ਇੱਕ, ਹਰ ਸ਼ੁੱਕਰਵਾਰ ਤੁਸੀਂ ਛੋਟੀਆਂ ਕੁੜੀਆਂ ਨੂੰ ਕੁਝ ਮਿੱਠਾ ਵੰਡ ਦੇਣਾ। ਵਾਰੀ ਆ ਗਈ ਮਿਥੁਨ ਦੀ। ਸਿਹਤ ਦੀ ਗੱਲ ਕਰਾਂ, ਨੀਂਦ ਪੂਰੀ ਲੈਣੀ ਹੈ, ਸਿਹਤ ਠੀਕ ਰਹੂਗੀ ਫਿਰ। ਕੈਰੀਅਰ ਪੱਖੋਂ ਕਮਿਊਨੀਕੇਸ਼ਨ ਨਾਲ ਸਫਲਤਾ ਮਿਲਣੀ ਹੈ। ਪੈਸੇ ਪੱਖੋਂ ਬਹੁਤਾ ਪੈਸਾ ਇਨਵੈਸਟ ਨਾ ਕਰ ਦਿਓ ਕਿਸੇ ਮਗਰ ਲੱਗ ਕੇ, ਛੋਟੇ ਜੋਖਮ ਲੈਣੇ ਆ ਤਦ ਹੀ ਤੁਹਾਡਾ ਭਲਾ ਹੈ। ਪਰਿਵਾਰ ਦੇ ਵਿੱਚ ਬੱਚਿਆਂ ਦੀ ਸਫਲਤਾ ਤੁਹਾਨੂੰ ਖੁਸ਼ੀ ਦੇਵੇਗੀ। ਉਪਾਅ ਕਰ ਲਿਓ, ਹਰ ਬੁੱਧਵਾਰ ਗਰੀਬਾਂ ਨੂੰ ਹਰੇ ਕੱਪੜੇ ਜਾਂ ਦਾਲ ਸਾਬਤ ਮੂੰਗੀ ਦੀ ਦੇ ਦਿਓ। ਕਰਕ ਰਾਸ਼ੀ ਦੀ ਵਾਰੀ ਆ ਗਈ।
ਸਿਹਤ ਪੱਖੋਂ 18 ਤਰੀਕ ਤੋਂ ਬਾਅਦ ਤੁਹਾਡੀ ਬਾਡੀ ਦਾ ਸਟੈਮਿਨਾ, ਤਾਕਤ ਵਧੇਗੀ। ਜੋ ਕਮਜ਼ੋਰੀ ਪਹਿਲਾਂ ਮਹਿਸੂਸ ਕਰ ਰਹੇ ਸੀ, ਉਹ ਹੁਣ ਨਹੀਂ ਰਹੇਗੀ। ਕੈਰੀਅਰ ਦੀ ਗੱਲ ਕਰਾਂ, ਘਰ ਤੇ ਕੰਮ, ਆਫਿਸ ਤੇ ਆਪਣਾ ਘਰ, ਉੱਥੇ ਤੁਸੀਂ ਇੱਕ ਸੰਤੁਲਨ ਬਣਾ ਕੇ ਚੱਲੋਗੇ, ਵਧੀਆ ਰਹੇਗਾ। ਪੈਸੇ ਪੱਖੋਂ ਜਾਇਦਾਦ ਤੋਂ ਲਾਭ ਹੋਣ ਜਾ ਰਿਹਾ ਆ। ਪਰਿਵਾਰ ਦੀ ਗੱਲ ਕਰ ਲਵਾਂ ਤਾਂ ਆਪਣਾ ਸੁਭਾਅ ਕਿਰਪਾ ਕਰਕੇ ਨਰਮ ਰੱਖਿਓ, ਕਲਾ ਕਲੇਸ਼ ਨਹੀਂ ਵਧਾਈਦਾ। ਗਰਮਾਇਸ਼ 'ਚ ਰਹੋਗੇ, ਨਾਰਾਜ਼ ਰਹੋਗੇ ਤਾਂ ਫਿਰ ਲੜਾਈਆਂ ਹੀ ਹੁੰਦੀਆਂ। ਸੋ ਉਪਾਅ ਕੀ ਕਰੋਗੇ ਕਰਕ ਰਾਸ਼ੀ ਵਾਲਿਓ? ਸੋਮਵਾਰ ਨੂੰ ਦੁੱਧ ਦੇ ਨਾਲ ਸ਼ਿਵਲਿੰਗ ਦਾ ਅਭਿਸ਼ੇਕ ਕਰਿਆਓ। ਸਿੰਘ ਰਾਸ਼ੀ ਵਾਲਿਆਂ ਦੀ ਗੱਲ ਆ ਗਈ। ਸਿਹਤ ਪੱਖੋਂ ਗਲਾ ਤੇ ਆਵਾਜ਼, ਵੋਕਲ ਕਾਰਡਸ ਸੰਭਾਲੋ, ਗਰਾਰੇ ਕਰਿਓ। ਮੌਸਮ ਵੀ ਬਦਲ ਰਿਹਾ, ਪਰ ਇਹ ਗ੍ਰਹਿਾਂ ਦੀ ਗੱਲ ਹੈ। ਕੈਰੀਅਰ ਪੱਖੋਂ ਨੈਟਵਰਕਿੰਗ ਫਾਇਦੇਮੰਦ ਰਹੇਗਾ। ਪੈਸਾ ਜੇ ਦੇਖਿਆ ਜਾਏ ਤਾਂ ਯਾਤਰਾ ਤੇ ਖਰਚ ਵੱਧ ਜਾਣਾ, ਪਰ ਯਾਤਰਾ ਕਰਨ ਦਾ ਲਾਭ ਵੀ ਹੋ ਜਾਣਾ। ਪਰਿਵਾਰ ਦੇ ਵਿੱਚ ਗੱਲਬਾਤ ਨਾਲ ਟੈਨਸ਼ਨ ਘਟੇਗੀ, ਆਪਸ 'ਚ ਜਿਹੜੇ ਪੁਰਾਣੇ ਮਨਮੁਟਾਵ ਸੀ ਉਹ ਦੂਰ ਹੋ ਜਾਣਗੇ। ਇੱਕ ਉਪਾਅ ਕਰ ਲੈਣਾ ਤੁਸੀਂ, ਐਤਵਾਰ ਸਵੇਰੇ ਸਵੇਰੇ ਸੂਰਜ ਨੂੰ ਲਾਲ ਫੁੱਲ ਮਿਲਾ ਕੇ ਜਲ ਦਾ ਅਰਘ ਦੇ ਦਿਓ, ਅਰਪਣ ਕਰ ਦਿਓ, ਜਲ ਤਰਪਣ ਕਰ ਦਿਓ। ਕੰਨਿਆ ਰਾਸ਼ੀ ਵਾਲਿਆਂ ਦੀ ਵਾਰੀ ਆ। 1 ਤੋਂ ਲੈ ਕੇ 9 ਤਰੀਕ ਤੱਕ ਖਾਸ ਖਿਆਲ ਰੱਖਣਾ ਹੈ ਚਮੜੀ ਦਾ, ਸਕਿਨ ਰੈਸ਼ਿਜ਼ ਹੋ ਸਕਦੇ ਆ ਤੇ ਆਪਣੇ ਪੇਟ ਦਾ ਧਿਆਨ ਰੱਖੋਗੇ। ਕੈਰੀਅਰ ਦੀ ਗੱਲ ਕਰਾਂ, ਵਿਸਥਾਰਵਾਦੀ ਕੰਮ ਦੀ ਸਰਾਹਨਾ ਹੋਏਗੀ। ਪੈਸੇ ਪੱਖੋਂ 17 ਤਰੀਕ ਤੋਂ ਬਾਅਦ ਆਮਦਨ ਵਿੱਚ ਇਜ਼ਾਫਾ ਹੋਏਗਾ, ਆਮਦਨ ਵਧੇਗੀ। ਪਰਿਵਾਰ ਦੀ ਗੱਲ ਕਰ ਲਾਂ ਤਾਂ ਜੀਵਨ ਸਾਥੀ ਦੇ ਨਾਲ ਯੋਜਨਾ ਬਣਾਓ, ਸਲਾਹ ਕਰਕੇ ਹਮ ਮਸ਼ਵਰਾ ਹੋ ਕੇ ਕੰਮ ਕਰੋਗੇ ਤਾਂ ਫਾਇਦਾ ਹੋਏਗਾ। ਇੱਕ ਉਪਾਅ ਕਰ ਲੈਣਾ ਆ, ਸ਼ਨੀਵਾਰ ਜਦੋਂ ਆਉਂਦਾ ਆ ਤਾਂ ਪਿੱਪਲ ਦੇ ਰੁੱਖ ਹੇਠ ਇੱਕ ਦੀਵਾ ਜਲਾ ਦਿਓ। ਤੁਲਾ ਰਾਸ਼ੀ ਵਾਲੇ, ਸਿਹਤ ਤੁਹਾਡੀ 2 ਤੋਂ 17 ਤਰੀਕ ਤੱਕ ਮਨ ਸ਼ਾਂਤ ਸਕੂਨ ਰਹੇਗਾ ਆਪਣੀ ਦਿਮਾਗੀ ਤੌਰ ਤੇ। ਕੈਰੀਅਰ ਦੀ ਗੱਲ ਕਰਾਂ, 17 ਤੋਂ ਬਾਅਦ ਲੀਡਰਸ਼ਿਪ ਉੱਭਰਨੀ ਹੈ, ਪੂਰਾ ਹੀ ਝੰਡਾ ਬਰਦਾਰ ਬਣੋਗੇ। ਪੈਸੇ ਪੱਖੋਂ ਨੈਗੋਸੀਏਸ਼ਨ ਸਫਲ ਹੋ ਜਾਏਗੀ। ਪਰਿਵਾਰ ਪੱਖੋਂ ਸੰਤੁਲਨ ਪਰਿਵਾਰ 'ਚ ਬਣਿਆ ਰਹੇਗਾ ਤੇ ਖੁਸ਼ੀਆਂ ਮਿਲਣਗੀਆਂ। ਇੱਕ ਉਪਾਅ ਕਰ ਲਓ, ਹਰ ਸ਼ੁੱਕਰਵਾਰ ਮਾਤਾ ਨੂੰ ਇੱਕ ਸਫੇਦ ਚਮੇਲੀ ਦੇ ਫੁੱਲ ਚੜਾ ਦਿਓ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਆ ਗਈ। ਅਕਤੂਬਰ ਮਹੀਨੇ ਵਿੱਚ ਤੁਹਾਡੀ ਸਿਹਤ 27 ਤੋਂ ਬਾਅਦ ਤੁਸੀਂ ਹਲਕੀ ਹਲਕੀ ਐਕਸਰਸਾਈਜ਼, ਵਰਜਿਸ਼ ਕਰਨੀ ਸ਼ੁਰੂ ਕਰ ਦਿਓ, ਸਰੀਰ ਖੁੱਲ੍ਹਣਾ ਸ਼ੁਰੂ ਹੋਵੇ। ਕੈਰੀਅਰ ਦੀ ਗੱਲ ਕਰਾਂ ਤਾਂ 24 ਤਰੀਕ ਤੋਂ ਬਾਅਦ ਰਿਸਰਚ ਵਾਲੇ ਕੰਮਾਂ 'ਚ ਤੁਹਾਨੂੰ ਲਾਭ ਮਿਲੇਗਾ। ਪੈਸੇ ਪੱਖੋਂ ਇਨਵੈਸਟਮੈਂਟ ਸੋਚ ਸਮਝ ਕੇ ਕਰਿਓ। ਪਰਿਵਾਰ ਦੀ ਗੱਲ ਕਰ ਲਵਾਂ, ਬੋਲੀ 'ਚ ਸੌਫਟਨੈਸ ਲਿਆਓ, ਹਾਰਡ ਨਾ ਬੋਲਿਆ ਕਰੋ, ਨਰਮ ਬੋਲੀ ਬੋਲੋਗੇ ਪਰਿਵਾਰ 'ਚ ਸੁੱਖ ਸ਼ਾਂਤੀ ਰਹੇਗੀ। ਇੱਕ ਵ੍ਰਿਸ਼ਚਿਕ ਰਾਸ਼ੀ ਵਾਲਿਓ ਉਪਾਅ ਕਰ ਲੈਣਾ, ਹਰ ਮੰਗਲਵਾਰ ਤੁਸੀਂ ਮਸਰਾਂ ਦੀ ਦਾਲ ਲਾਲ ਦਾਨ ਕਰ ਦੇਣੀ। ਧਨੂ ਰਾਸ਼ੀ ਦੀ ਵਾਰੀ, ਆਪਣੀ ਸਿਹਤ ਪੱਖੋਂ ਪਿੱਠ ਦੀ, ਸਪਾਈਨ ਦੀ ਤੇ ਆਪਣੀਆਂ ਲੱਤਾਂ ਦੀ, ਇਹ ਬਾਡੀ ਦੀ ਐਕਸਰਸਾਈਜ਼ ਇਹਨਾਂ ਪਾਰਟਸ ਦੀ ਜ਼ਰੂਰ ਕਰ ਲਓ।
ਦੋਸਤਾਂ ਤੋਂ ਲਾਭ ਮਿਲੇਗਾ। ਪੈਸੇ ਪੱਖੋਂ 18 ਤੋਂ ਬਾਅਦ ਸਾਂਝੇ ਸਾਂਝੇ ਜਿਹੜੇ ਕੰਮ ਨੇ ਉਹ ਫਾਇਦੇਮੰਦ ਰਹਿਣਗੇ। ਪਰਿਵਾਰ ਦੀ ਗੱਲ ਕਰਾਂ ਤਾਂ ਸਮਾਜਿਕ ਪ੍ਰੋਗਰਾਮਾਂ ਵਿੱਚ ਖੁਸ਼ੀ ਦੇ ਮੌਕਿਆਂ ਤੇ ਤੁਸੀਂ ਸ਼ਾਮਲ ਹੋਵੋਗੇ। ਇੱਕ ਹਲਕਾ ਫੁਲਕਾ ਉਪਾਅ ਕਰ ਲਓ, ਵੀਰਵਾਰ ਨੂੰ ਗਰੀਬਾਂ ਨੂੰ ਚਣੇ ਤੇ ਗੁੜ ਵੰਡ ਦਿਓ, ਜਿਹੜੇ ਰੋਸਟਡ ਚਣੇ ਹੁੰਦੇ ਆ ਉਹ, ਉਹਨਾਂ ਦੇ ਨਾਲ ਥੋੜਾ ਜਿਹਾ ਗੁੜ। ਮਕਰ ਰਾਸ਼ੀ ਦੀ ਵਾਰੀ ਆ ਗਈ। ਅਕਤੂਬਰ ਮਹੀਨੇ ਦੇ ਵਿੱਚ ਸਿਹਤ ਪੱਖੋਂ ਆਪਣੀ ਨੀਂਦ ਦੀ ਇੱਕ ਰੂਟੀਨ ਬਣਾ ਲਓ, ਸੌਣਾ ਬਹੁਤ ਜ਼ਰੂਰੀ ਹੈ ਸਮੇਂ ਸਿਰ। ਕੈਰੀਅਰ ਪੱਖੋਂ 18 ਤਰੀਕ ਤੋਂ ਬਾਅਦ ਜਿਹੜਾ ਦੀ ਪਬਲਿਕ ਡੀਲਿੰਗ ਵਾਲਾ ਕੈਰੀਅਰ ਹੈ ਜਾਂ ਬਿਜ਼ਨਸ ਹੈ, ਗਾਹਕਾਂ ਨਾਲ ਸਹਿਯੋਗ ਵਧੇਗਾ। ਸੁਰੱਖਿਅਤ ਇਨਵੈਸਟਮੈਂਟ ਕਰੋਗੇ ਤਾਂ ਚੰਗਾ ਰਹੇਗਾ। ਲਾਈ ਲੱਗ ਬਣ ਕੇ ਪੈਸਾ ਇਨਵੈਸਟ ਨਾ ਕਰ ਦਿਓ, ਹੱਥ ਪੱਲੇ ਕੁਝ ਨਹੀਂ ਪੈਣਾ। ਪਰਿਵਾਰ ਦੇ ਵਿੱਚ ਵੱਡਿਆਂ ਦੀ ਸੇਵਾ ਕਰ ਲਿਓ। ਇੱਕ ਉਪਾਅ ਕਰ ਲੈਣਾ, ਹਰ ਸ਼ਨੀਵਾਰ ਕਾਲੇ ਕੁੱਤੇ ਨੂੰ ਰੋਟੀ ਖਿਲਾ ਦਿਆ ਕਰੋ। ਕੁੰਭ ਰਾਸ਼ੀ ਦੀ ਵਾਰੀ ਆ ਗਈ ਹੈ। ਸਿਹਤ ਦੀ ਗੱਲ ਕਰਾਂ, ਜੋੜਾਂ ਲਈ ਹਲਕੀ ਵਰਜਿਸ਼ ਕਰੋ। ਮੌਸਮ ਵੀ ਥੋੜਾ ਖੁੱਲਾ ਹੋ ਗਿਆ ਹੁਣ, ਗਰਮੀ ਘਟ ਜਾਣੀ ਹੈ, ਹੁਮਸ ਘਟ ਜਾਣੀ ਹੈ, ਇਹ ਜ਼ਰੂਰੀ ਹੈ। ਕੈਰੀਅਰ ਪੱਖੋਂ ਵਿਦੇਸ਼ ਜਾਣ ਲਈ ਕੋਈ ਫਾਈਲ ਲਾਈ ਹੈ, ਵਿਦੇਸ਼ੀ ਮੌਕੇ ਮਿਲ ਸਕਦੇ ਆ, ਟਰਾਈ ਕਰ ਲਓ, ਅਪਲਾਈ ਕਰਨਾ ਤੇ ਅਪਲਾਈ ਕਰ ਦਿਓ, ਫਾਈਲ ਲਾ ਦਿਓ। ਪੈਸੇ ਪੱਖੋਂ ਜ਼ਰੂਰਤ ਤੋਂ ਵੱਧ ਖਰਚਾ ਨਾ ਕਰੋ ਜਨਾਬ। ਪਰਿਵਾਰ ਦੀ ਗੱਲ ਕਰ ਲਾਂ, ਦੂਰ ਦੁਰਾਡੇ ਦੇ ਰਿਸ਼ਤੇਦਾਰੀ 'ਚ ਕੋਈ ਖੁਸ਼ੀ ਦੇ ਫੰਕਸ਼ਨ 'ਚ ਜਾਣਾ ਨਸੀਬ ਹੋ ਸਕਦਾ ਹੈ। ਉਪਾਅ ਕਰ ਲਿਓ, ਹਰ ਸ਼ਨੀਵਾਰ ਸ਼ਨੀ ਮੰਦਰ 'ਚ ਤਿਲ ਦਾ ਤੇਲ ਚੜਾਉਣਾ ਹੈ, ਤਿਲ ਦਾ ਤੇਲ ਚੜਾ ਦਿਓ। ਮੀਨ ਰਾਸ਼ੀ ਵਾਲਿਆਂ ਦੀ ਵਾਰੀ, ਆਖਰੀ ਰਾਸ਼ੀ, ਇਹਨਾਂ ਨੂੰ ਹਮੇਸ਼ਾ ਹੀ ਬਹੁਤ ਇੰਤਜ਼ਾਰ ਕਰਨਾ ਪੈਂਦਾ। ਸਿਹਤ ਦੀ ਗੱਲ ਕਰਾਂ, ਧਿਆਨ ਤੇ ਪ੍ਰਾਣਾਯਾਮ ਨਾਲ ਮਨ ਸ਼ਾਂਤ ਹੋ ਜਾਣਾ ਆ। ਕੈਰੀਅਰ ਪੱਖੋਂ ਬੌਸ ਦਾ ਸਹਿਯੋਗ ਬਹੁਤ ਮਿਲਣਾ ਹੈ। ਪੈਸੇ ਦੀ ਗੱਲ ਕਰਾਂ, ਇੰਸ਼ੋਰੈਂਸ ਜਾਂ ਟੈਕਸੇਸ਼ਨ ਵਿਭਾਗ ਤੋਂ ਕੁਝ ਪ੍ਰੋਫਿਟ ਮਿਲਣ ਜਾ ਰਿਹਾ, ਕੋਈ ਹੋ ਸਕਦਾ ਰਿਫੰਡ ਆ ਜਾਵੇ ਵਾਪਸ। ਪਰਿਵਾਰ ਦੇ ਵਿੱਚ ਜੀਵਨ ਸਾਥੀ ਦਾ ਸਹਿਯੋਗ ਮਿਲਣ ਦੇ ਨਾਲ ਕੋਈ ਵੱਡਾ ਅੜਿਆ ਹੋਇਆ ਕੰਮ ਤੁਹਾਡਾ ਉਹ ਸੰਪੂਰਨ ਹੋ ਜਾਏਗਾ, ਸਿਰੇ ਚੜ ਜਾਏਗਾ। ਉਪਾਅ ਕਰ ਲਿਓ ਇੱਕ, ਵੀਰਵਾਰ ਨੂੰ ਕੇਲੇ ਦੇ ਰੁੱਖ ਹੇਠ ਪਾਣੀ ਚੜਾ ਦਿਓ, ਉਹਦੀਆਂ ਜੜ੍ਹਾਂ 'ਚ ਜਲ ਪਾ ਦਿਓ। ਇਹ ਸੀ 12 ਰਾਸ਼ੀਆਂ ਦਾ ਰਾਸ਼ੀਫਲ। ਮੈਂ ਇੱਕ ਸਰਵ ਸਧਾਰਨ ਸਰਵ ਸਾਂਝਾ ਵਿਲੱਖਣ ਉਪਾਅ ਦੱਸਣਾ ਜੋ ਮਹੀਨੇ 'ਚ ਤੁਸੀਂ ਕਰ ਲਿਓ। ਅਕਤੂਬਰ ਦੇ ਮਹੀਨੇ 'ਚ ਖਾਸ ਕਰਕੇ ਨਵਰਾਤੇ 'ਚ ਵਿਜੈਦਸ਼ਮੀ ਹੈ, ਜਿੱਦਣ ਆ ਗਈ, ਕਿਸੇ ਵੀ ਸ਼ੁੱਕਰਵਾਰ ਦੀ ਸ਼ਾਮ ਨੂੰ ਇੱਕ ਲਾਲ ਕੱਪੜੇ ਦੇ ਵਿੱਚ 7 ਕੌਡੀਆਂ ਲੈ ਲੈਣੀਆਂ, ਚਿੱਟੀਆਂ ਕੌਡੀਆਂ, ਇੱਕ ਮੁੱਠੀ ਵਿੱਚ ਚਿੱਟੇ ਚਾਵਲ ਰੱਖ ਲੈਣੇ ਆ। ਖਿਆਲ ਰੱਖਣਾ, ਟੋਟਾ ਨਹੀਂ ਲੈਣਾ, ਪੌਣ ਨਹੀਂ ਲੈਣੀ, ਅਖੰਡਿਤ ਸਾਬਤ ਚਾਵਲ ਵਧੀਆ ਲੈ ਲੈਣੇ ਆ ਇੱਕ ਮੁੱਠੀ, ਤਾਂ ਮਾਤਾ ਲਕਸ਼ਮੀ ਦੇ ਅੱਗੇ ਦੀਵਾ ਬਾਲ ਦੇਣਾ। ਸਮਾਨ ਜਿਹੜਾ ਰੱਖਿਆ ਸੀ, ਅਗਲੇ ਦਿਨ ਸਵੇਰੇ ਇਹ ਉਹਨਾਂ ਦੇ ਵਿੱਚੋਂ ਇੱਕ ਕੌਡੀ, ਤੇ ਕੁਛ ਚਾਵਲ ਕਿਸੇ ਛੋਟੀ ਕੁੜੀ ਨੂੰ ਮਠਾਈ ਦੇ ਨਾਲ ਮਠਾਈ ਵੀ ਦੇ ਦੇਣੀ ਹੈ, ਬਹਾਨੇ ਨਾਲ ਇਹ ਸਮਾਨ ਦੇ ਦਿਓ। ਤੇ ਬਾਕੀ ਜਿਹੜਾ ਬਚਿਆ ਸਮਾਨ ਹੈ ਮਾਤਾ ਦੇ ਅੱਗੇ ਰੱਖਿਆ ਹੋਇਆ ਸੀ ਤੁਸੀਂ ਲਕਸ਼ਮੀ ਮਾਂ ਦੇ ਅੱਗੇ ਦੀਵਾ ਜਗਾ ਕੇ, ਉਹ ਘਰ ਦੀ ਤਿਜੋਰੀ, ਲੋਕਰ ਜਾਂ ਜਿੱਥੇ ਕੈਸ਼ ਰੱਖਦੇ ਹੋ ਉਸ ਸਥਾਨ ਤੇ ਰੱਖ ਦੇਣਾ। ਇਹ ਉਪਾਅ ਤੁਹਾਡੇ ਘਰ ਵਿੱਚ ਯਕੀਨਨ ਸੁੱਖ ਲਿਆਏਗਾ, ਸਮਰਿੱਧੀ ਲਿਆਏਗਾ ਤੇ ਪਰਿਵਾਰਕ ਸਾਂਝ ਨੂੰ ਵਧਾਏਗਾ। ਇਹ ਕਰਕੇ ਦੇਖੋ, ਬਹੁਤ ਵਧੀਆ ਇਹ ਲੋਕ ਚਾਰਾ ਟੋਟਕਾ ਹੈ। ਵੀਡੀਓ ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦੀ ਆਪਸ਼ਨ ਜ਼ਰੂਰ ਦਬਾਓ। ਇੱਕ ਆਖਰੀ ਬੇਨਤੀ, ਪਿਛਲੇ ਦਿਨਾਂ 'ਚ AI dubbing ਦੀ ਸਮੱਸਿਆ ਕਰਕੇ ਆਟੋਮੈਟਿਕ YouTube ਨੇ ਚੱਕ ਲਿਆ ਮੇਰੀਆਂ 9 ਵੀਡੀਓ ਦਾ ਜੋ ਹਸ਼ਰ ਹੋਇਆ, ਉਹ ਇੰਨੇ ਕੰਮ ਦੀਆਂ ਸੀ, ਬੇਹੱਦ ਜ਼ਿਆਦਾ ਮਿਹਨਤ ਕਰਕੇ Dr 13 Kaur ਨੇ ਉਹ ਵੀਡੀਓ ਬਣਾਈਆਂ ਸੀ। ਕਿਰਪਾ ਕਰਕੇ ਇਹ 9 ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢ ਲਿਓ। ਇਹ ਹੁਣ ਸ਼ੁੱਧ ਪੰਜਾਬੀ 'ਚ ਤੁਹਾਨੂੰ ਮਿਲਣਗੀਆਂ। ਮੇਰੀ ਮਿਹਨਤ ਨੂੰ ਤੇ ਫੁੱਲ ਚੜਾਓ, ਦੇਖੋ ਤੇ ਕਮੈਂਟ ਕਰੋ ਕਿ ਉਹ ਵੀਡੀਓਜ਼ ਕਿੱਥੇ ਸੀ, ਕਿਉਂਕਿ ਸੱਚਮੁੱਚ ਉਹ ਰੁਲ ਗਈਆਂ ਇੱਕ ਤਰ੍ਹਾਂ ਨਾਲ। ਮੇਰੇ ਕੋਲ ਪੰਜਾਬੀ 'ਚ ਇਹੀ ਸ਼ਬਦ ਹੈ। 9 ਵੀਡੀਓ ਚੱਕ ਲਿਓ। ਅੱਜ ਦੀ ਵੀਡੀਓ ਤੋਂ ਪਿਛਲੀਆਂ 9 ਵੀਡੀਓਜ਼ ਆਟੋ ਡਬਿੰਗ ਚੱਲੀ ਅੰਗਰੇਜ਼ੀ 'ਚ, ਜਿਹੜਾ ਕਿ ਸਿਸਟਮ ਦਾ ਆਪਣਾ ਹੀ ਕੋਈ ਸੀਗਾ ਹਿਸਾਬ ਕਿਤਾਬ। ਸੋ ਹੁਣ ਸ਼ੁੱਧ ਪੰਜਾਬੀ 'ਚ ਤੁਹਾਨੂੰ ਵੀਡੀਓ ਮਿਲਣਗੀਆਂ। ਪਹਿਲਾਂ ਵੀ ਸ਼ੁੱਧ ਪੰਜਾਬੀ 'ਚ ਮੈਂ ਹੀ ਬਣਾਈਆਂ ਹੋਈਆਂ, ਸੌਰੀ, ਤੇ ਤੁਸੀਂ ਇਹਨਾਂ ਨੂੰ ਦੁਬਾਰਾ ਦੇਖ ਲਿਓ, ਕਮੈਂਟ 'ਚ ਦੱਸਿਓ ਇਹ ਸਾਰੀਆਂ ਵੀਡੀਓ ਕਿਵੇਂ ਲੱਗੀਆਂ। ਥੋੜ੍ਹਾ ਥੋੜ੍ਹਾ ਸਮਾਂ ਹੈ, 5 ਮਿੰਟ, 7 ਮਿੰਟ, 10 ਮਿੰਟ। ਸੋ ਮਿਲਾਂਗੇ ਕੱਲ੍ਹ, ਟਿਲ then bye bye. October ਦਾ ਇਹ ਮਹੀਨਾ ਖੁਸ਼ੀਆਂ ਦਾ ਮਹੀਨਾ ਹੈ, ਤਿਉਹਾਰਾਂ ਦਾ ਸੀਜ਼ਨ ਹੈ, ਰਾਸ਼ੀਆਂ ਲਈ ਸ਼ੁਭ ਰਵੇ। ਤੁਸੀਂ ਖੁਸ਼ੀਆਂ ਖੇੜੇ ਮਨਾਓ। ਬਹੁਤ ਸਾਰੀਆਂ ਦੁਆਵਾਂ ਨਾਲ ਬਾਏ ਬਾਏ।